ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਦੋਸਤੋ, ਸਭ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਦੇ ਦੋ ਪਲੇਟਫਾਰਮ ਹੈਗੇ ਆ ਜੀ, ਪੰਜਾਬ 19 ਚੈਨਲ ਹੈ ਜੀ, ਤੁਹਾਡਾ ਅਖ਼ਬਾਰ, ਇਹ ਦੋਨੋਂ ਜੋ ਹੈਗੇ ਆ ਸੋਸ਼ਲ ਮੀਡੀਆ ਤੇ, YouTube ਤੇ, Facebook, Instagram ਤੇ ਹੈਗੇ ਆ, ਤੇ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰੋ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਸਾਨੂੰ ਇਸ ਜੋ ਸੋਸ਼ਲ ਮੀਡੀਆ ਦੇ ਵਿੱਚ ਨਿਰਪੱਖ ਖਬਰਾਂ ਦੇਖਣ ਦੇ ਲਈ ਜ਼ਰੂਰ ਸਟੈਂਡ ਕਰੋ ਜੀ। ਤਾਂ ਦੋਸਤੋ, ਅੱਜ ਜੋ ਕਰੰਟ ਇਸ਼ੂ ਆ, ਉਹ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਆ ਜੀ। ਦੋਸਤੋ, ਮਸਲਾ ਹੈਗਾ ਆਮ ਆਦਮੀ ਪਾਰਟੀ ਦੇ ਕਨਵੀਨਰ, ਸੁਪਰੀਮੋ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ security ਨੂੰ ਲੈ ਕੇ। ਤਾਂ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਦੋਂ ਪਹਿਲੀ ਵਾਰ ਚੋਣਾਂ ਲੜੀਆਂ ਗਈਆਂ ਸੀ ਅਤੇ ਜਦੋਂ ਦਿੱਲੀ ਦੇ ਵਿੱਚ ਪਾਰਟੀ ਦੀ ਸ਼ੁਰੂਆਤ ਕੀਤੀ ਗਈ ਸੀ, ਤਾਂ ਇਹ ਕਿਹਾ ਗਿਆ ਸੀ ਕਿ ਜੋ ਲੀਡਰ ਹੁੰਦੇ ਆ, ਉਹ ਵੀ ਆਮ ਲੋਕਾਂ ਦੀ ਤਰ੍ਹਾਂ ਹੀ ਹੁੰਦੇ ਆ ਅਤੇ ਆਮ ਲੋਕਾਂ ਦੀ ਤਰ੍ਹਾਂ ਹੀ ਜੇਕਰ ਸਾਡੀ ਸਰਕਾਰ ਬਣਦੀ ਹੈ ਕਿਤੇ ਵੀ, ਤਾਂ ਅਸੀਂ ਕੋਈ ਘਰ ਨਹੀਂ ਲਵਾਂਗੇ, ਨਾ ਕੋਈ security ਲਵਾਂਗੇ, ਨਾ ਹੀ ਕੋਈ ਸਰਕਾਰੀ ਵਾਹਨ ਲਵਾਂਗੇ। ਇਸ ਤਰ੍ਹਾਂ ਦੀਆਂ ਵੱਡੀਆਂ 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 ਗੱਲਾਂ ਕਰਕੇ ਇਹ ਪਹਿਲਾਂ ਦਿੱਲੀ ਦੇ ਵਿੱਚ ਸੱਤਾ ਦੇ ਵਿੱਚ ਆਏ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਏ। ਹੁਣ ਦੋਸਤੋ, ਕੱਲ੍ਹ ਦਾ ਰੌਲਾ ਕੀ ਪੈ ਰਿਹਾ ਹੈ ਕਿ ਅਰਵਿੰਦ ਕੇਜਰੀਵਾਲ ਮੇਰਾ ਖਿਆਲ ਹੈ ਦੇਸ਼ ਦੇ ਪਹਿਲੇ ਮੁੱਖ ਮੰਤਰੀ ਹੋਣਗੇ ਵੀ ਜਿਨ੍ਹਾਂ ਨੂੰ ਦੋ ਸਟੇਟਾਂ ਦੀ Z+ security ਮਿਲੀ ਹੋਈ ਹੈ ਜੀ। ਪਹਿਲਾਂ ਤਾਂ ਦਿੱਲੀ ਪੁਲਿਸ ਦੇ ਵੱਲੋਂ 60 ਪਲੱਸ ਜਵਾਨ ਹੈ ਜਿਹੜੇ ਉਹ Z+ ਚ ਨੇਗੇ, ਉਸ ਤੋਂ ਬਾਅਦ ਪੰਜਾਬ ਜੀ। ਦੋ ਸਟੇਟਾਂ ਦੀ, ਮੇਰਾ ਖਿਆਲ ਹੈ ਵੀ ਸ਼ਾਇਦ ਮੈਂ ਪੱਕਾ ਨਹੀਂ ਕਹਿ ਸਕਦਾ, ਮੇਰਾ ਖਿਆਲ ਹੈ ਵੀ ਦੋ ਸਟੇਟਾਂ ਦੀ ਜੋ Z+ security ਲੈਣ ਵਾਲੇ ਇਹ ਇਕੱਲੇ ਇਨਕਲਾਬੀ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੀ ਹੋਣਗੇ, ਹੋਰ ਕੋਈ ਨਹੀਂ ਹੋ ਸਕਦਾ ਮੇਰੇ ਖਿਆਲ ਦੇ ਵਿੱਚ। ਤਾਂ ਇੱਕ ਗੱਲ ਦੇਖੋ ਦੋਸਤੋ ਕਿ ਪੰਜਾਬ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਬਣੀ ਨੂੰ ਕਰੀਬ-ਕਰੀਬ 3 ਸਾਲ ਹੋ ਚੁੱਕੇ ਆ। ਇਸ ਵਕਤ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ, ਉਹ ਸਭ ਦੇ ਸਾਹਮਣੇ ਹੈ। ਥਾਣਿਆਂ ਤੇ ਗ੍ਰਨੇਡ ਹਮਲੇ ਹੋ ਰਹੇ ਹੈ, ਹਰ ਰੋਜ਼ ਲੁੱਟਾਂ ਖੋਹਾਂ, ਕਤਲ ਹੋ ਰਹੇ ਨੇ, ਨਸ਼ਾ ਸ਼ਰੇਆਮ ਵਿਕ ਰਿਹਾ ਹੈ ਤੇ ਨਫਰੀ ਹੈ ਜਿਹੜੀ ਥਾਣਿਆਂ ਦੇ ਵਿੱਚ ਲਗਾਤਾਰ ਘਟਦੀ ਜਾ ਰਹੀ ਹੈ। ਜਿੱਥੇ 50 ਪੁਲਿਸ ਮੁਲਾਜ਼ਮਾਂ ਦੀ ਲੋੜ ਹੈ, ਉਹਨਾਂ ਥਾਣਿਆਂ ਦੇ ਵਿੱਚ ਨਫਰੀ ਹੈ ਜਿਹੜੀ ਪੂਰੀ ਨਹੀਂ ਹੋ ਰਹੀ ਹੈ, ਜਿਸ ਕਾਰਨ SHO, DSP, SSP ਉਹ ਜਿਹੜੇ ਆਪਣੇ ਆਪਣੇ ਇਲਾਕੇ ਦੇ, ਉਹ ਕਾਫੀ ਨਫਰੀ ਦੀ ਘਾਟ ਦੇ ਕਾਰਨ ਪਰੇਸ਼ਾਨ ਹਨ। ਉੱਧਰੋਂ ਗੱਲ ਕਰੀਏ ਆਪਾਂ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੂੰ Z+ security ਹੈ ਜੀ। ਚਲੋ ਭਗਵੰਤ ਮਾਨ ਤਾਂ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦੀ ਬਣਦੀ ਹੈ ਜੀ security. ਰਾਘਵ ਚੱਢਾ ਜੀ ਨੇ ਜੀ, ਦੱਸੋ ਉਹਨਾਂ ਨੂੰ Z+ ਦੀ ਕੀ ਜ਼ਰੂਰਤ ਹੈ ਜੀ? ਅਰਵਿੰਦ ਕੇਜਰੀਵਾਲ ਨੇ ਜਦੋਂ ਉਹਨਾਂ ਦੇ ਕੋਲ ਦਿੱਲੀ ਦੀ Z+ security ਹੈਗੀ ਹੈ, ਤਾਂ ਉਹਨਾਂ ਨੂੰ ਪੰਜਾਬ ਦੀ security ਦੇਣ ਦਾ ਕੀ ਮਕਸਦ ਹੈ ਜੀ? ਉਸ ਤੋਂ ਬਾਅਦ DGP ਸਾਹਿਬ।